ਅਜੀ ਪਟਾਲਾ ਮੈਂ ਸਿਕਿਉਰਿਟੀ ਰਿਵਿਊ ਮੀਟਿੰਗ ਕਰਨ ਆਇਆ ਸੀਗਾ ਪਟਾਲਾ ਡਿਸਟ੍ਰਿਕਟ ਦੇ ਸਾਹਮਣੇ ਕਸਟੋਮਸ ਜੇਸਟਰਡ ਅਫੀਸਰਸ ਨਾਲ ਮੇਰੇ ADGP AGTF AGP ਕਾਉਂਟਰ ਇੰਟੈਲੀਜੈਂਸ DIG AGTF ਵੀ ਹੈਗੇ ਅਸੀਂ ਕੰਪਰੀਹੈਂਸਿਵਲੀ ਡਿਸਟ੍ਰਿਕਟ ਦਾ ਕ੍ਰਾਈਮ ਰਿਵਿਊ ਕੀਤਾ ਆਨ ਗoing ਫੈਸਟੀਵਲ ਸੀਜ਼ਨ ਨੂੰ ਮੰਨਦੇ ਰੱਖਦੇ ਹੋਏ ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਆ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਹੋਣੀ ਚਾਹੀਦੀ ਜ਼ਿਲ੍ਹਿਆਂ ਨੂੰ ਐਡੀਸ਼ਨਲ ਸਪੋਰਟ ਦਿੱਤੀ ਗਈ ਹੈ ਤਾਂਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟ੍ਰੋਲਿੰਗ ਲੋਕਾਂ ਦੇ ਵਿੱਚ ਕੌਨਫੀਡੈਂਸ ਹੋਵੇ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਜਿਹੜੇ ਆਈਐਸਆਈ ਸਪான்ਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂੰਹ ਤੋੜਾ ਸੀ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 ਲੋਕ ਅਰੈਸਟ ਕੀਤੇ ਗਏ ਹਨ ਭਾਰੀ ਮਾਤਰਾ ਦੇ ਵਿੱਚ ਆਰਮਸ ਐਕਸਪਲੋਸਿਵਸ ਅਮਿਊਨੀਸ਼ਨ ਹੈਂਡ ਗ੍ਰੇਨੇਡਸ ਆਰ ਡੀ ਐਕਸ ਰਿਕਵਰ ਕੀਤੀਆਂ ਗਈਆਂ ਅਜੇ ਕੱਲ ਹੀ ਬਿਕਮੈਂਟ ਸੈਕਟਰ ਦੇ ਵਿੱਚ ਦੋ ਏਕੇ 47 ਰਾਈਫਲਸ ਬੀਐਸਐਫ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਪੰਜਾਬ ਪੁਲਿਸ ਨੇ ਰਿਕਵਰ ਕੀਤੀ ਇੱਕ ਬਹੁਤ ਜ਼ਬਰਦਸਤ ਕੋਸ਼ਿਸ਼ ਹੈ ਪਾਕਿਸਤਾਨ ਦੀ ਆਈਐਸਆਈ ਦੀ ਕਿ ਇੰਟਰਨੈਸ਼ਨਲ ਬਾਰਡਰ ਦੇ ਥਰੂ ਡਰੋਨਸ ਰਾਹੀਂ ਤੇ ਦੂਜੇ ਤਰੀਕਿਆਂ ਰਾਹੀਂ ਉਹਨਾਂ ਨੇ ਨਾਰਕੋ 테ਰਰਿਜ਼ਮ ਨੂੰ ਪੋਸ਼ ਕੀਤਾ ਜਾ ਰਿਹਾ ਹੈਗਾ ਡਰੋਨ ਕਨਸਾਈਨਮੈਂਟਸ ਦੇ ਵਿੱਚ ਟਰੱਕਸ ਹੁੰਦੇ ਆ ਆਰਮਸ ਐਕਸਪਲੋਸਿਵਸ ਤੇ ਐਮਰੇਸ਼ਨ ਹੁੰਦੇ ਆ ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜੇ ਗੈਂਗਸਟਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਹਨ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ 20 ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਕੁਝ ਇਹਨਾਂ ਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਨਾ ਬਾਰੇ ਡਿਸਕਸ਼ਨ ਹੋਇਆ ਹੈ ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰਿਜ਼ਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਵੈਪਨ ਸਪਲਾਈ ਕੀਤੀਆਂ ਅਸੀਂ ਸਾਰੇ ਦੇ ਸਾਰੇ ਬੰਦੇ ਕੋ ਕਿਸੇ ਨੈਟਵਰਕ ਤੇ ਹੋਣ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ ਉਹਨਾਂ ਨੂੰ ਅ ਇੰਡੀਆ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਜਿਵੇਂ ਹਾਲਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਾਲਾਪੁਰਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਸਿਰ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾਂ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਟਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾਊਗਾ ਜਿਹੜਾ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫ ਆਈ ਆਰ ਦਰਜ ਹੋਈਆਂ 32778 ਅਰੇਸਟਾ ਹੋਈਆਂ ਕਾਫੀ तकरीबन 1300 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਈਅਰ ਤੇ 31673 ਪੈਡਲਰ ਅਰੇਸਟ ਕੀਤੇ 205 ਕਰੋੜ ਦੀ ਪ੍ਰਾਪਰਟੀ ਡਰੱਗ ਸਮੱਗਲਰਸ ਦੀ 86 ਐਸ ਐਨਡੀਪੀਐਸ ਐਕਟ ਅੰਡਰ ਫ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਪਸਕਾਂਡਰਸ ਦੀ ਬੇਲਾ ਕੈਨਸਲ ਕਰਾਈਆਂ ਐ ਐਨਡੀਪੀਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਹੋਟ ਸੈਂਟਰ ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਤੇ 4768 ਪ੍ਰੋਸੀਡਿੰਗਸ 64ਏ ਦੇ ਵਿੱਚ ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ 2 ਹਫਤੇ ਦਾ ਇੱਕ ਕੰਪਲਸਰੀ ਦੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਹੈ ਅਸੀਂ ਇੱਦਾਂ ਦੇ तकरीबन 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ ਜਿਸ ਦੇ ਵਿੱਚ 7285 ਐਫਆਈਆ ਰਜਿਸਟਰ ਹੋਈਆਂ ਸੋ ਇਹ ਇੱਕ ਬਹੁਤ ਇਫੈਕਟਿਵ ਮੈਕੈਨਿਜ਼ਮ ਹੈ ਪਬਲਿਕ ਕੋਆਪਰੇਸ਼ਨ ਸਾਨੂੰ ਮਿਲ ਰਿਹਾ ਹੈ ਲੋਕ ਅਨੋਨਿਮਸ ਰਹਿ ਕੇ ਸਾਨੂੰ ਡਰਗ ਟਿਪਸ ਦਿੰਦੇ ਹਨ ਇਸ ਤੋਂ ਬਾਅਦ ਫਾਲੋਅ ਅਪ ਕਰਦੇ ਹੋਏ ਅਸੀਂ ਇੱਕ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਸਟਾਰਟ ਕੀਤੀ ਹੈ ਜੇ ਸਾਨੂੰ ਕੋਈ ਆਰਗੇਨਾਈਜ਼ਡ ਕ੍ਰਾਈਮ ਬਾਰੇ ਇਨਫੋਰਮੇਸ਼ਨ ਹੈ ਤਾਂ ਇਸ ਹੈਲਪਲਾਈਨ ਤੇ ਦਿੱਤੀ ਜਾਵੇ ਸਾਡੀ ਇਹ ਵੀ ਕੋਸ਼ਿਸ਼ ਹੈ ਕਿ ਜਿਹੜੇ ਡਰੱਗ ਯੂਜ਼ਰਸ ਹੈਗੇ ਉਹਨਾਂ ਨੂੰ ਐਜ਼ ਵਿਕਟਮ ਟਰੀਟ ਕੀਤਾ ਜਾਵੇ ਨਾ ਕਿ ਐਜ਼ ਅਕਿਊਜ਼ਡ ਉਹਨਾਂ ਨੂੰ ਰਿਫਾਰਮ ਕੀਤਾ ਜਾਵੇ ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ ਉਹਨਾਂ ਨੂੰ ਮੇਨਸਟ੍ਰੀਮ ਚ ਲਿਆਉਣ ਲਈ ਅਸੀਂ ਯੁਵਾ ਸੰਚਾਰ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ ਤਾਂ ਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾਵੇ एक पंजाब पुलिस टोटली कमिटेड हैगी स्टेट के पीस से हारमोनी बना के रखने एनी क्वेश्चन आर वेलकम आपने ये बताया है भी किस करते हैं उनको विक्टिम नहीं समझा नहीं समझा जाना चाहिए लेकिन क्या हो रहा है अगर किसी के पास लाइटर भी मिल जाता है ना तो उस पर भी पट्टा दर्ज हो जाए ਐਕਚੁਅਲੀ ਪਤਾ ਜੀ ਇਹ ਬੜੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਦੇਖੋ ਇੱਕ ਯੂਜ਼ਰ ਹੁੰਦਾ ਹੈ ਜਿਹੜਾ ਪੈਡਲ ਕਰਦਾ ਹੈ ਪੈਡਲਿੰਗ ਮੀਨਸ ਕਿ স্মॉल ਕੁਆਂਟੀਟੀ ਜੇ ਤੁਸੀਂ ਦੂਜਿਆਂ ਨੂੰ ਦਿੰਦੇ ਹੋ ਸੋ ਸਾਡੀ ਜਿਹੜਾ ਇੱਕ ਯੂਜ਼ਰ ਪਿਓਰ ਹੁੰਦਾ ਹੈ ਸੋ ਕਾਫੀ ਇਸ ਕੇਟੇਗਰੀ ਮੈਂ ਤੁਹਾਡਾ ਪੁਆਇੰਟ ਇਜ਼ ਵੈਲ ਟੇਕਨ ਸਾਡੀ ਕੋਸ਼ਿਸ਼ ਹੁੰਦੀ ਹੈ ਪੈਡਲਰਸ ਦੇ ਖਿਲਾਫ ਐਕਸ਼ਨ ਹੋਵੇ ਸਪਲਾਈਅਰਸ ਦੇ ਖਿਲਾਫ ਹੋਵੇ ਯੂਜ਼ਰ ਨੂੰ ਰਿਫੰਡ ਦਿੱਤਾ ਜਾਵੇ ਸਰ ਸਰ ਜਿਸ ਕੋ ਕੁਝ ਬਟਾਲਾ ਨੂੰ ਐਕਸਟਰਾ ਫੋਰਸ ਦੇ ਦੇ ਜੀ ਜੀ ਓਵਰঅল ਤਾਂ ਜੀ ਆਪ ਦੀ ਗੱਲ ਦਿੱਤੀ ਜਾਵੇ ਐਕਚੁਅਲ ਸੀਜ਼ਨ ਦੇ ਲਾਵਾ ਨਵੀਂ ਵਰਤੀ ਦੀ ਕੋਈ ਸ਼ਕੀਤ ਚੰਗੀ ਦੀ ਜਾਂ ਕੁਝ ਐਸੀ ਟ੍ਰੇਨਿੰਗ ਚੱਲ ਰਹੀ ਈ ਕਿ ਵਰਤੀ ਉਹਦੇ ਜਿਹੜੇ ਆਲਮੋਸਟ ਨਫਰੀ ਪੰਜਾਬ ਚ ਸਾਡੇ ਮੈਂ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨ ਜੀਓਜ਼ ਦੀ ਐਸਆਈ ਦੀ ਸਬ ਇਨਸਪੈਕਟਰ ਤੇ ਇਨਸਪੈਕਟਰ ਦੀ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਿਹੜੀ 100% ਬਾਈ ਪ੍ਰਮੋਸ਼ਨ ਫਿਲ ਅਪ ਹੋਣ ਇਹਦੇ ਜੀ ਕੌਨਸੀਕੁਐਂਟ ਵੈਕੈਂਸੀ ਹੈ ਕੌਨਸਟੇਬਲ ਦੀ ਰਿਕਰੂਟਮੈਂਟ ਜਿਹੜੀ ਕੌਨਸੀਕੁਐਂਟ ਵੈਕੈਂਸੀ ਰਿਕਰੂਟਮੈਂਟ ਐਟ ਲੈਵਲ ਆਫ ਕੌਨਸਟੇਬਲ ਫਿਲ ਅਪ ਹੋਊਗੀ ਸੋ ਉਹ 1600 ਐ ਹੋ ਜਾਣਗੀ 1880 ਹਰ ਸਾਲ ਪਰਤੇ ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਜ਼ ਦੇ ਵਿੱਚ 45000 ਪੋਸਟਾਂ ਕੌਨਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ। ਉਹ ਇਸ ਤੋਂ ਕਾਫੀ ਰਿਲੀਫ ਮਿਲੂਗੀ। ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂਗੀ। ਸਰ ਆਲੋਗਤ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਹਨ। ਔਰ ਜਿਸ ਮੈਨ ਐਨਕਾਊਂਟਰ ਹੁੰਦਾ ਹੈ ਤੇਨ ਬਾਊਂਟਰ ਤੋਂ ਬਾਅਦ ਜਿਹੜਾ ਪੁਲਿਸ ਨੂੰ ਪ੍ਰੈਸ ਨੋਟ ਆਉਂਦਾ ਹੈ, ਕਾਂ ਜਾਰੀ ਹੁੰਦਾ ਹੈ ਅੱਗੇ ਜੋ ਅਸੀਂ। ਉਹਦੇ ਦੌਰਾਨ ਉਹਦੇ ਵਿੱਚ ਸਿਰਫ ਲੋਕੇਸ਼ਨ ਚੇਂਜ ਹੁੰਦੀ ਹੈ। ਉਸ ਜਿਹੜਾ ਗੈਂਗਸਟਰ ਦਾ ਨਾਮ ਚੇਂਜ ਹੁੰਦਾ ਹੈ, ਵੈਪਨ ਚੇਂਜ ਹੁੰਦਾ ਹੈ। ਕਿ ਸਾਰੀ ਦੀ ਸਾਰੀ ਜਿਹੜੀ ਬਾਕੀ ਲਾਈਨ ਹੈ ਉਹ ਸੇਮ ਹੀ ਰਹਿੰਦੀ ਹੈ ਅ ਇਸ ਤੋਂ ਇਲਾਵਾ ਜਿਹੜੀ ਦੇਖੋ ਸਾਡੀ ਤੇ ਦੇਖੋ ਬਹੁਤ ਕਲੀਅਰ ਪਾਲਿਸੀ ਹੈ ਅਸੀਂ ਰੂਲ ਆਫ ਲਾਅ ਚ ਬਲੀਫ ਕਰਦੇ ਹਾਂ ਕਿ ਕੋਈ ਸਾਡੀ ਬੁਲੇਟ ਫੋਰ ਬੁਲੇਟ ਪਾਲਿਸੀ ਨਹੀਂ ਹੈ ਇਹ ਭ੍ਰਾਂਤੀ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ ਇਨਫੈਕਟ ਚੋਹਾਨ ਸਾਹਿਬ ਬੈਠੇ ਸੀ ਇੱਥੇ ਚੋਹਾਨ ਸਾਹਿਬ ਜਦੋਂ ਐਸਐਸਪੀ ਸੀ ਤਰਨਤਾਰਨ ਸੀਗੇ ਤੇ ਸਰਹਾਲੀ ਗ੍ਰੇਨੇਡ ਅਟੈਕ ਤੋਂ ਬਾਅਦ ਜਿਹੜੇ ਉਹਦੇ ਚ ਇਨਵੋਲਵ ਮਾਈਨਰ ਜਿਨ੍ਹਾਂ ਦਾ ਰੋਲ ਸੀ ਉਹਨਾਂ ਨੂੰ ਅਸੀਂ ਮੇਨਸਟ੍ਰੀਮ ਚ ਲਿਆਂਦਾ ਸਾਡੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਕੀ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਹੈ ਉਸ ਨੂੰ ਦੂਰ ਕੀਤਾ ਸਰ ਇਹ ਪਬਲਿਕ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਆਵਾਮ ਦੇ ਵਿੱਚ ਨਾ ਇੱਕ ਵੱਡਾ ਸਵਾਲ ਹੈ ਕਿ ਸੇਮ ਸਾਰਾ ਕੁਝ ਕੀ ਕੋਈ ਸਿਫਿਕੇਟਡ ਹੁੰਦਾ ਹੈ ਮਤਲਬ ਸੇਮ ਦੀ ਸੇਮ ਲਾਈਨ ਬਾਕੀ ਸਾਰੀ ਉਹੀ ਹੈ ਕਿ ਉਹ ਗਏ ਸੀ ਅਸਲਾ ਫੜ ਲ ਕੇ ਅਪਕੋ ਉਹਨਾਂ ਨੇ ਹਮਲਾ ਕਰ ਦਿੱਤਾ ਔਰ ਉਹਦੇ ਬਾਅਦ ਦੇ ਪ੍ਰੋ ਫਾਇਰਿੰਗ ਹੋ ਗਈ ਜਵਾਬੀ ਫਾਇਰਿੰਗ ਦੇ ਵਿੱਚ ਉਸ ਲਾਛੀ ਕੋੜੀ ਮਾਰੀ ਮਤਲਬ ਇਹ ਸਾਰਾ ਕੁਝ ਬਾਕੀ ਸੇਮ ਹੁੰਦਾ ਦੇਖੋ ਜੀ ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ ਚ ਗਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਉ ਜੀ ਸਾਡੀ ਪੰਜਾਬ ਪੁਲਿਸ ਸਰ ਉਹਨੂੰ ਇਹ ਮੌਕਾ ਹੀ ਕੋ ਦਿੰਦੇ ਐਨੀ ਅਦਰ ਕੁਐਸਚਨ ਸਰ ਇਲਾਕੇ ਦੇ ਵਿੱਚ ਓਵਰ ਆਲ 99 ਪਰਸੈਂਟ ਪੀਸਟ ਪਲੇਸਡ ਆਫਟਰ ਕ੍ਰਾਈਮ ਬਟ ਇਸ ਤੋਂ ਤੁਸੀਂ 10 ਬਟਾਲੀਅਨਸ ਦੇ ਵਿੱਚ ਬਾਰਡਰ ਏਰੀਆ ਵਾ ਸਿਰ ਵੀ ਕਿੰਨਾ ਕਿੰਨਾ ਫਰੀ ਇਸ ਤਰ੍ਹਾਂ ਪਹਿਲਾ ਸਵਾਲ ਸੀ ਤੁਹਾਡਾ ਜੀ ਆਈ ਐਗਰੀ ਤੁਹਾਡੀ ਗੱਲ ਠੀਕ ਹੈ ਜੀ ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ ਅਸੀਂ ਕੋਸ਼ਿਸ਼ ਕਰ ਰਹੇ ਨਫਰੀ ਫਰਾਈ ਜਾਂਦੀ ਸਰ ਐਮਰਜੈਂਸੀ ਕਾਲਸ ਬਹੁਤ ਆ ਰਹੀਆਂ ਐ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੀਐਪੀ ਸਪਲੋਟਿੰਗ ਨੂੰ ਲੈ ਕੇ ਲੋਕਾਂ ਦਾ ਰਿਪੋਰਟ ਆ ਰਿਹਾ ਹੈ ਨਹੀਂ ਮੈਂ ਤੁਹਾਡੇ ਰਾਹੀ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਵੇਂ ਮੈਂ ਐਂਟੀ ਆਰਗੇਨਾਈਜ਼ ਕ੍ਰਾਈਮ ਹੈਲਪਲਾਈਨ ਦੀ ਗੱਲ ਤੁਹਾਡੀ ਠੀਕ ਹੈ ਕਈ ਵਾਰੀ ਲੋਕ ਰਿਪੋਰਟ ਨਹੀਂ ਕਰਦੇ ਮੈਂ ਇਨਕਰੇਜ ਕਰਾਂਗਾ ਅਸੀਂ ਦੇਖਿਆ 80% ਕਾਲਾਂ ਜਿਹੜੀਆਂ 80 ਤੋਂ 85% ਉਹ ਲੋਕਲ ਕ੍ਰਿਮੀਨਲ ਕਰਦੇ ਜੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਇਸ ਤੇ ਕਾਰਵਾਈ ਹੋਵੇ ਦਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ ਉੱਠਣਾ ਪਏਗਾ ਸਾਡੇ ਕੋਲ ਜਿਹੜਾ ਪੁਲਿਸ ਤੇ ਕਾਲ ਆਓ ਤੇ ਸਾਡੀ ਪੂਰੀ ਕੋਆਪਰੇਸ਼ਨ ਤੇ ਸਪੋਰਟ ਦਿਓ ਸਰ ਬਟਾਲਾ ਮਾਮਲੇ 'ਚ ਹੁਣ ਤੱਕ ਕੀ ਕਾਰਵਾਈ ਕਿੰਨੇ ਲੋਕ ਸਬਕ ਖੁੱਲ੍ਹਿਆ ਮਾਮਲਾ ਇਹ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ ਚ ਬਰੀਫ ਕਰ ਦਿੰਦੇ ਕਿ ਜੀ ਦੋ ਬੰਦੇ ਦਾ ਨਾਮ ਦਿੰਦੇ ਕਿ ਅਸੀਂ ਰਹਿ ਰਹੇ ਹਾਂ ਤੇ ਉਹ ਕਰਦੇ ਜਾਣ ਨਹੀਂ ਨਹੀਂ ਤੁਸੀਂ ਇਸ ਤੋਂ ਬਾਅਦ ਬਰੀਫ ਕਰਦੇ ਕਿਉਂਕਿ ਮੈਂ ਤਾਂ ਸਟੇਟ ਲੈਵਲ ਦਾ ਨਾ ਲੋਕਲ ਹੁਣ ਕਈ ਗੱਲਾਂ ਤਾਂ ਮੈਨੂੰ ਪਤਾ ਵੀ ਨਹੀਂ ਹੁੰਦਾ ਸੋ ਮੈਂ ਬਸ ਦੇਖੋ ਮੈਂ ਤਾਂ ਸਿਰਫ ਆਹ ਤਾਂਗਾ ਸਾਡੀ ਜ਼ੀਰੋ ਟੋਲਰੈਂਸ ਹੈ ਟਵਰਡਸ ਕ੍ਰਾਈਮ ਕੋਈ ਵੀ ਵਿਅਕਤੀ ਜੇ ਕ੍ਰਾਈਮ ਚ ਇਨਵੋਲਡ ਹੈ ਅਸੀਂ ਉਸਨੂੰ ਗ੍ਰਿਫਤਾਰ ਕਰਾਂਗੇ ਕਿਸੇ ਹਰ ਕ੍ਰਾਈਮ ਨੂੰ ਅਸੀਂ ਟ੍ਰੇਸ ਕਰਾਂਗੇ ਦਿਸ ਇਜ਼ ਆਵਰ ਕਮਿਟਮੈਂਟ ਜਿਸ ਤਰ੍ਹਾਂ ਗੈਂਗਸਟਰਵਾਦ ਪੰਜਾਬ ਪੂਰੇ ਦੇ ਖਾਤੇ ਰਿਹਾ ਹੈ अभी समझदा पंजाब पुलिस बहुत दिलेर तो बहादुर फोर्स है तो इन्हों ने टेरोरिजम जो है उसफीट किया तो फुली केपेबल ऑफ हैंडलिंग दिसा तो मोरल पूरी तरह खाई है थैंक यू थैंक यू